ਜੇਕਰ ਤੁਸੀਂ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਆਨਲਾਈਨ ਮੰਗਵਾਉਂਦੇ ਹੋ ਤਾਂ ਆਹ ਹਾਲ ਦੇਖ ਲਓ, ਕਿਵੇਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਕਿਵੇਂ ਤੁਹਾਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਜੈ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਇੱਕ ਵਾਰੀ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਓ, ਤੁਸੀਂ ਵੀ ਆਨਲਾਈਨ ਖਾਣ ਪੀਣ ਵਾਲੀਆਂ ਚੀਜ਼ਾਂ ਮੰਗਵਾਉਣ ਤੋਂ ਡਰ ਜਾਵੋਗੇ। ਪਹਿਲਾਂ ਤੁਸੀਂ ਕੇਕ ਵਾਲੀ ਵੀਡੀਓ ਦੇਖੀ, ਕੇਕ ਵਾਲੀ ਵੀਡੀਓ ਦੇ ਨਾਲ ਕੀ ਕਾਂਡ ਹੋਇਆ ਇਹ ਸਾਰਿਆਂ ਨੂੰ ਪਤਾ ਹੈ। ਤਾਂ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਸ ਬੰਦੇ ਨੇ ਆਨਲਾਈਨ ਜਿਹੜਾ ਪਨੀਰ ਆਰਡਰ ਕੀਤਾ ਸੀ। ਪਨੀਰ ਘਰ ਦੇ ਵਿੱਚ ਆਂਦਾ ਹੈ ਤਾਂ ਦੇਖੋ ਪਨੀਰ ਦੀ ਕੁਆਂਟੀਟੀ ਵਧਾਉਣ ਦੇ ਲਈ ਕਿੰਨਾ ਗਲਤ ਤਰੀਕਾ ਵਰਤਿਆ ਗਿਆ ਹੈ, ਕਿਵੇਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਗਿਆ ਹੈ। ਤਾਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਦੋਂ ਇਹ ਪਨੀਰ ਬੰਦਾ ਖੋਲ ਕੇ ਦੇਖਦਾ ਹੈ ਤਾਂ ਉਸ ਦੇ ਵਿੱਚ ਪੱਥਰ ਪਾਇਆ ਹੁੰਦਾ ਹੈ ਤਾਂ ਕਿ ਜਿਹੜਾ weight ਹੈ ਉਸ ਪਨੀਰ ਦਾ ਉਹ ਵੱਧ ਜਾਵੇ। ਇਸ ਬੰਦੇ ਦਾ ਕਹਿਣਾ ਹੈ ਕਿ ਇਸਨੇ ਆਨਲਾਈਨ ਪਨੀਰ ਆਰਡਰ ਕੀਤਾ ਸੀ ਤਾਂ ਪਨੀਰ ਦੇ ਵਿੱਚ ਦੇਖੋ ਕਿੰਨੀ ਮਿਲਾਵਟ ਹੈ ਪਹਿਲਾਂ ਤਾਂ ਉਸ ਉਸ ਤੋਂ ਬਾਅਦ ਜਿਹੜਾ ਉਸਦਾ weight ਵਧਾਉਣ ਦੇ ਲਈ ਉਸ ਦੇ ਵਿੱਚ ਪੱਥਰ ਪਾਇਆ ਗਿਆ ਹੈ ਤਾਂ ਕਿ ਲੋਕ ਬੇਵਕੂਫ ਬਣ ਸਕਣ। ਤਾਂ ਇੰਜ ਆਨਲਾਈਨ ਡਿਲੀਵਰੀ ਕਰਨ ਵਾਲੇ ਜਿਹੜੇ ਆਊਟਲੈਟ ਨੇ ਤੁਹਾਨੂੰ ਬੇਵਕੂਫ ਬਣਾਉਂਦੇ ਨੇ। ਇਸ ਲਈ ਜਿੰਨਾ ਹੋ ਸਕੇ ਆਨਲਾਈਨ ਜਿਹੜੀ ਕ- ਜਿੰਨਾ ਵੀ ਸਮਾਨ ਹੈ ਉਹ ਘੱਟ ਮੰਗਵਾਓ ਤਾਂ ਕਿ ਤੁਸੀਂ ਅਜਿਹੀ ਬੇਵਕੂਫੀ ਤੋਂ ਬਚ।